ਆਹ ਰਫਤਾਰ ਰਾਏ ਤੇ ਪ੍ਰੀਤ ਜੱਟੀ, ਇਹ ਤੇ ਸਗੇ ਭੈਣ ਭਰਾ ਨਿਕਲੇ। ਤੇ ਅੱਜ ਹੀ ਮੈਨੂੰ ਕਿਸੇ ਨੇ ਦੱਸਿਆ ਤੇ ਉਹ ਤੁਹਾਨੂੰ ਮੈਂ ਦੱਸਦਾ ਵੀ ਇਹ ਸਗੇ ਭੈਣ ਭਰਾ ਕਿਵੇਂ ਨਿਕਲੇ। ਆ ਕੁਛ ਦਿਨ ਪਹਿਲਾਂ ਪ੍ਰੀਤ ਜੱਟੀ ਵੀ ਕੈਨੇਡਾ ਗਈ ਸੀ ਤੇ ਰਫਤਾਰ ਰਫਤਾਰ ਰਾਏ ਵੀ ਕੈਨੇਡਾ ਇੰਗਲੈਂਡ ਗਿਆ ਸੀ ਵਿਦੇਸ਼ ਦੀ ਧਰਤੀ ਤੇ ਪੈਸੇ ਕਮਾਉਣ। ਤੇ ਕਹਿੰਦੇ ਵੀ ਉੱਥੇ ਪੰਜ ਪੰਜ ਦਿਨ ਹੀ ਰਹੇ, ਪੰਜ ਪੰਜ ਸੱਤ ਸੱਤ ਦਿਨ ਰਹੇ ਦੋਵੇਂ ਭੈਣ ਭਰਾ ਉੱਥੇ। ਤੇ ਜਦੋਂ ਕਹਿੰਦੇ ਸਵੇਰੇ ਉੱਠ ਕੇ ਇਹਨਾਂ ਨੂੰ ਕਿਹਾ ਗਿਆ, ਉੱਠ ਕੰਮ ਚੱਲੀਏ, ਤੇ ਦੋਵੇਂ ਕਹਿਣ ਕਿਹੜਾ ਕੰਮ? ਉਹ ਕਹਿਣ ਉੱਠ ਕੰਮ ਚੱਲੀਏ, ਇਹ ਕਹਿਣ ਕਿਹੜਾ ਕੰਮ? ਉਹ ਜਦੋਂ ਦੋ ਕੁ ਦਿਨ ਕਿਤੇ ਧੱਕੇ ਨਾਲ ਇਹਨਾਂ ਨੂੰ ਕੰਮ ਲੈ ਗਏ, ਕੰਮ ਕਰਨਾ ਪਿਆ, ਇਹ ਭੱਜੇ ਉੱਥੋਂ ਦੋਵੇਂ ਹੀ। ਪ੍ਰੀਤ ਜੱਟੀ ਵੀ ਭੱਜੀ ਤੇ ਰਫਤਾਰ ਰਫਤਾਰ ਰਾਏ ਵੀ ਭੱਜਿਆ। ਉਹ ਇਹ ਕਹਿੰਦੇ ਅਸੀਂ ਅਸੀਂ ਕੰਮ, ਉਹ ਅਸੀਂ ਕੰਮ ਵਾਲੇ ਥੋੜ੍ਹਾ ਆ, ਅਸੀਂ ਤਾਂ ਰੀਲਾਂ ਵਾਲੇ ਆ। ਹੈਂ, ਅਸੀਂ ਜਾ ਕੇ ਪੰਜਾਬ ਵਿਹਲੇ ਰਹਿਣਾ, ਉੱਥੇ ਰੀਲਾਂ ਬਣਾਉਣੀਆਂ, ਮਜ਼ੇ ਲੈਣੇ। ਇਹ ਕੈਨੇਡਾ ਦਾ ਤੇ ਇੰਗਲੈਂਡ ਦਾ ਕੰਮ ਸਾਡੇ ਕੋਲ ਥੋੜ੍ਹੀ ਹੋਣਾ ਆ। ਕਹਿੰਦੇ ਪਹਿਲਾਂ ਏਜੰਟਾਂ ਨੇ ਕਿਹਾ ਵੀ ਭਾਈ ਤੁਸੀਂ ਉੱਥੇ ਨਾ ਜਾਓ, ਉੱਥੇ ਕੰਮਕਾਜ ਵਾਲੇ ਬੰਦੇ ਜਾਂਦੇ, ਉੱਥੇ ਕੰਮ ਕਰਨਾ ਪੈਂਦਾ ਆ, ਤੇ ਤੁਸੀਂ ਆ ਵਿਹਲੜ ਰੀਲਾਂ ਬਣਾ ਬਣਾ ਕੇ ਗੰਦ ਪਾਉਣ ਵਾਲੇ ਵਿਹਲੜ। ਤੇ ਦੋਵੇਂ ਨਹੀਂ ਭੈਣ ਭਰਾ ਮੰਨੇ, ਪਰ ਜਦੋਂ ਉੱਥੇ ਗਏ ਇਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਤਾਂ ਕੰਮ ਕਰਨਾ ਪੈਣਾ ਆ। ਤੇ ਦੋਵੇਂ ਭੈਣ ਭਰਾ ਫੇਰ ਕਹਿੰਦੇ ਚਲੋ ਪੰਜਾਬ, ਪੰਜਾਬ ਹੀ ਝੱਲੂ ਸਾਨੂੰ, ਚਲੋ ਪੰਜਾਬ ਜਾ ਕੇ ਰੀਲਾਂ ਬਣਾਈਏ, ਗੰਦ ਪਾਈਏ ਤੇ ਪੈਸੇ ਕਮਾਈਏ। ਇਹ ਹੁਣ ਆ ਗਏ ਪੰਜਾਬ ਦੇ ਪੰਜਾਬ ਆ ਗਏ ਦੋਵੇਂ ਭੈਣ ਭਰਾ, ਪ੍ਰੀਤ ਜੱਟੀ ਤੇ ਰਫਤਾਰ ਰਾਏ, ਦੋਵੇਂ ਭੈਣ ਭਰਾ ਰੀਲਾਂ ਬਣਾਈ ਜਾ ਰਹੇ ਆ, ਗੰਦ ਪਾਈ ਜਾ ਰਹੇ ਆ, ਪੈਸੇ ਕਮਾਈ ਜਾ ਰਹੇ ਆ ਤੇ ਲੋਕਾਂ ਕੋਲੋਂ ਵੰਨ ਸਵੰਨੀਆਂ ਗਾਲਾਂ ਖਾਈ ਜਾ ਰਹੇ ਆ। ਹਾਂਜੀ ਵੀਰੋ, ਸ਼ੇਅਰ ਕਰ ਦਿਆ ਕਰੋ ਵੀਰੋ, ਆਪਣਾ ਸ਼ੇਅਰ ਕਰ ਦਿਆ ਕਰੋ ਵੀਡੀਓ ਆਪਣਾ। ਸ਼ੇਅਰ ਬੜਾ ਘੱਟ ਕਰਦੇ ਆ, ਸ਼ੇਅਰ ਬੜਾ ਘੱਟ ਕਰਦੇ ਤੁਸੀਂ ਵੀਡੀਓ ਆਪਣਾ, ਸ਼ੇਅਰ ਕਰ ਦਿਆ ਕਰੋ ਗੱਡ ਕੇ।